ਪਾ ਦੋ। ਆਪਾਂ ਜਾਣ ਲੱਗੇ ਆ ਜੀ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ। ਬਾਹਰ ਠੰਡ ਬਹੁਤ ਆ ਅੱਜ, ਤੁਸੀਂ ਰਹਿਣ ਤੋਂ ਬਾਹਰ ਜਾਣ ਨੂੰ। ਟਾਈਮ ਤਿੰਨ ਘੰਟੇ ਰਹਿ ਗਏ ਫਲਾਈਟ ਦੇ, ਬਸ ਆਪਣੇ ਚੱਲੀ। ਠੀਕ ਹੈ ਜੀ, ਵਾਹਿਗੁਰੂ ਖਾਲਸਾ।
ਇਹਨਾਂ ਨੂੰ ਫਿਲਮ ਦੀ ਸਟੋਰੀ ਪਤਾ ਨਹੀਂ ਕਿਹਨੇ ਲਿਖ ਕੇ ਦਿੱਤੀ ਹੈ ਜੇ ਇਦਾਂ ਦੀ ਸਸਪੈਂਸ ਦੇ ਰਹੇ ਕਿ ਲੋਕ ਬੇਵਕੂਫ ਬਣੀ ਜਾ ਰਹੇ ਨੇ, ਬੇਵਕੂਫ ਬੇਵਕੂਫ ਬਣਾਈ ਜਾ ਰਹੇ ਨੇ ਕਿ ਦੋਵੇਂ ਕੈਨੇਡਾ ਦੇ ਵਿੱਚ ਵੀ ਇਕੱਠੇ ਰਹਿੰਦੇ ਨੇ। ਦੇਖੋ, ਮਾਂ ਵੀ ਨਾਲ ਰਹਿ ਰਹੀ ਹੈ। ਕਿਹੜੀ ਮਾਂ ਹੈ ਜਿਹੜੀ ਆਪਣੀ ਧੀ ਨੂੰ ਬਿਮਾਰ ਨੂੰ ਛੱਡ ਕੇ ਜਵਾਈ ਦੇ ਨਾਲ ਰਹੇਗੀ? ਤੇ ਇੱਥੋਂ ਹੀ ਪਤਾ ਲੱਗਦਾ ਹੈ ਕਿ ਧੀ ਵੀ ਉੱਥੇ ਰਹਿ ਰਹੀ, ਵੀ ਉਹ ਆਪਣੇ ਰੋਣੇ ਰੋਈ ਜਾਂਦੀ ਉੱਥੇ ਜਾ ਕੇ ਕਿ ਮੈਂ ਬਿਮਾਰ ਆ, ਮੇਰਾ ਕੋਈ ਹੈ ਨਹੀਂਗਾ, ਮੈਂ ਡਿਪਰੈਸ਼ਨ ਦੇ ਵਿੱਚ ਆ, ਮੇਰਾ ਸਾਰਿਆਂ ਨੇ ਸਾਥ ਛੱਡ ਦਿੱਤਾ। ਉਧਰੋਂ ਰਵੀ ਆਪਣੀ ਸੱਸ ਨਾਲ ਵੀਡੀਓ ਪਾਈ ਜਾਂਦਾ, ਇੱਧਰੋਂ ਆ ਕੇ ਇਹਨਾਂ ਨੇ ਘਰੇ ਭੋਗ ਦਾ ਪ੍ਰੋਗਰਾਮ ਰੱਖਿਆ ਤੇ ਇਹਦੇ ਵਿੱਚ ਮਹਿਕ ਵੀ ਹੈਗੀ ਸੀਗੀ। ਮਹਿਕ ਦੀਆਂ ਕੁਝ ਵੀਡੀਓ ਤੋਂ ਪਤਾ ਲੱਗਦਾ ਹੈ ਕਿ ਮਹਿਕ ਇਹਨਾਂ ਦੇ ਘਰੇ ਸੀ, ਪਰ ਮਹਿਕ ਨੂੰ ਅੰਦਰ ਲੁਕੋ ਕੇ ਰੱਖਿਆ। ਲੈ, ਇਹ ਕੀ ਦੁਨੀਆ ਦਾ ਕਾਰਨਾਮਾ ਜੀ? ਜੇ ਘਰੇ ਭੋਗ ਹੋਵੇ, ਪ੍ਰੋਗਰਾਮ ਹੋਵੇ ਤੇ ਸਾਰੀ ਦੁਨੀਆ ਦੇ ਆਪਣਾ ਘਰ ਦਾ ਵਲੌਗ ਵਿਖਾ ਦਿੱਤਾ, ਪਰ ਮਹਿਕ ਨੂੰ ਅੰਦਰ ਲੁਕੋ ਕੇ ਰੱਖਿਆ। ਇਹ ਕੋਈ ਨਵਾਂ ਹੀ ਪਖੰਡ ਸ਼ੁਰੂ ਕਰ ਦਿੱਤਾ ਇਹਨਾਂ ਨੇ, ਸਾਰੇ ਵਿਊ ਦਾ ਚੱਕਰ ਹੈ। ਇਹਨਾਂ ਦੇ ਚੈਨਲ ਬੜੇ ਡਾਊਨ ਹੋ ਗਏ ਸੀ, ਇਹਨਾਂ ਦੇ ਸਸਪੈਂਸ ਸਸਪੈਂਸ ਦੇ ਕਾਰਨ ਹੀ ਇਹਨਾਂ ਦੇ ਦੋਵੇਂ ਤਿੰਨੇ ਚੈਨਲ ਚੱਲ ਗਏ। ਹੁਣ ਤਿੰਨਾਂ ਚੈਨਲਾਂ ਤੋਂ ਚੰਗਾ ਪੈਸਾ ਆਉਣ ਡਿਆ ਹੈ ਤੇ ਹੁਣ ਇਹਨਾਂ ਦਾ ਜੀਅ ਨਹੀਂ ਕਰਦਾ ਵੀ ਲੋਕਾਂ ਨੂੰ ਦੱਸਣ ਲਈ ਕਿ ਸਾਡੇ ਘਰੇ ਪਰਿਵਾਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਈ ਹੈਗੀ। ਤੇ ਜੇ ਕਿਉਂਕਿ ਜਿੱਦਣ ਦੱਸ ਦਿੱਤਾ, ਉਦੋਂ ਤੋਂ ਹੀ ਇਹਨਾਂ ਦਾ ਕੰਮ ਬੰਦ ਹੋ ਜਾਣਾ ਵਾ, ਇਹਨਾਂ ਦੇ ਵਿਊ ਆਉਣੇ ਹਟ ਜਾਣੇ ਤੇ ਪੈਸੇ ਮੁੱਕ ਜਾਣੇ। ਫਿਰ ਕਹਿੰਦੇ ਕਿ ਲੋਕ ਮੇਰੇ ਤੇ ਵੀਡੀਓ ਬਣਾਉਂਦੇ ਨੇ, ਮੇਰੇ ਦੀਆਂ ਗੱਲਾਂ ਪਤਾ ਕਰਦੇ ਨੇ, ਮੇਰੇ ਬਾਰੇ ਲੋਕ ਕਹਿੰਦੇ ਨੇ। ਲੋਕ ਤੁਹਾਡੇ ਤੋਂ ਸਵਾਲ ਪੁੱਛਦੇ ਨੇ, ਤੁਸੀਂ ਜਵਾਬ ਕਿਉਂ ਨਹੀਂ ਦੇ ਰਹੇ? ਤੁਸੀਂ ਸਿੱਧੇ ਸਿੱਧੇ ਜਵਾਬ ਦਿਓ ਨਾ ਕਿ ਸਾਡੇ ਵਿੱਚ ਕੋਈ ਇੱਦਾਂ ਗੜਬੜ ਨਹੀਂ ਹੋਈ ਹੋਈ, ਤਾਂ ਅਸੀਂ ਵੈਸੇ ਖੁਸ਼ੀ ਨਾਲ ਹੀ ਅਲੱਗ-ਅਲੱਗ ਰਹਿ ਰਹੇ ਹਾਂ, ਜਾਂ ਫਿਰ ਇਹ ਇੱਕ ਅਸੀਂ ਨਾਟਕ ਖੇਡਦੇ ਪਏ ਹਾਂ।